ਪਾਸਟਰ ਜੀ ਚੰਦ ਜੀ ਦਾ, ਥਾਣੇ ਵਾਲੀ ਚਰਚ ਜੀ ਦਾ ਧੰਨਵਾਦ। ਤੇ ਮੈਂ ਮਤਲਬ ਕਿ ਗਵਾਹੀ ਦੇਣ ਲੱਗੀ ਆ। ਮਤਲਬ ਕਿ ਮੈਂ ਨਾ ਵੀ ਕਾਫੀ ਮਹੀਨਾ ਹੀ ਹੋ ਗਿਆ ਸੀਗਾ ਕਿ ਮੈਂ ਨਾ ਬਹੁਤ ਮਤਲਬ ਕਿ ਸਿਰ ਦੇ ਉੱਤੇ ਭਾਰ ਜਿਹਾ ਸੀ, ਪਤਾ ਨਹੀਂ ਕੀ ਚੀਜ਼ ਸੀ, ਕੀ ਨਹੀਂ ਸੀਗਾ। ਤੇ ਮੈਂ ਜਦੋਂ ਵੀ ਪ੍ਰਾਰਥਨਾ ਤੇ ਬੈਠਣਾ, ਮੈਨੂੰ ਬੜੀ ਨੀਂਦ ਆਉਂਦੀ ਹੁੰਦੀ ਸੀਗੀ। ਤੇ ਫਿਰ ਮਤਲਬ ਕਿ ਇਹਨਾਂ ਦੇ ਸਿਸਟਰ ਮੈਨੂੰ ਮਿਲੇ ਹਨਾ, ਮੇਰੀ ਬੇਟੀ ਵੀ ਨਾਲ ਸੀਗੀ ਤੇ ਇਸ ਤਰ੍ਹਾਂ ਲੱਗ ਕੇ ਬੈਠੇ ਤੇ ਸਿਸਟਰ ਇਹਨਾਂ ਦੀ ਮਿਲੇ। ਫਿਰ ਇਸ ਤਰ੍ਹਾਂ ਹੀ ਨਾ ਕੋਈ ਗੱਲਬਾਤ ਹੀ ਕੀਤੀ ਸੀਗੀ ਤੇ ਇਹਨਾਂ ਨੂੰ ਮਤਲਬ ਕਿ ਫਿਰ ਅਸੀਂ ਕਿਹਾ ਵੀ ਸਾਡੇ ਘਰੇ ਆਇਓ। ਤੇ ਫਿਰ ਇਹ ਇੱਕ ਦਿਨ ਸਾਡੇ ਘਰੇ ਆਏ, ਮਤਲਬ ਆਏ ਤੇ ਫਿਰ ਦੋਨੇ ਭੈਣ ਭਰਾ ਹੀ ਆਏ ਸੀਗੇ ਹਨਾ, ਪਾਸਟਰ ਚੰਦ ਜੀ ਤੇ ਮਤਲਬ ਕਿ ਸਿਸਟਰ ਉਹਨਾਂ ਦੀ। ਉਹਨਾਂ ਨੇ ਮੇਰੇ ਤੇ ਪ੍ਰਾਰਥਨਾ ਕੀਤੀ ਰੁਮਾਲ ਰੱਖ ਕੇ। ਤੇ ਫਿਰ ਮੈਂ ਮਤਲਬ ਕਿ ਮੈਨੂੰ ਇੰਜ ਹੋਇਆ ਕਿ ਜਿਸ ਤਰ੍ਹਾਂ ਮੇਰੇ ਵਿੱਚੋਂ ਨਾ ਕੋਈ ਚੀਜ਼ ਨਿਕਲ ਕੇ ਗਈ ਆ ਤੇ ਮੈਂ ਉਸ ਦਿਨ ਤੋਂ ਕਿ ਹੀਲ ਹੋ ਗਈ। ਧੰਨਵਾਦ।